ਸਤਿ ਸ੍ਰੀ ਅਕਾਲ, Nirpakh Post ਨਾਲ ਜੁੜੇ ਹਾਂ ਤੇ ਇਹ ਸਾਹਮਣੇ ਇੱਕ ਓਵੀ ਵੈਨ ਖੜੀ ਹੈ ਜਿਹਦੇ ਵਿੱਚ ਵੱਡੇ ਵੱਡੇ ਫਿਲਮੀ ਸਿਤਾਰੇ ਤਿਆਰ ਹੁੰਦੇ ਆ। ਜਦੋਂ ਕਿਸੇ ਫਿਲਮ ਦੀ ਸ਼ੂਟਿੰਗ ਹੁੰਦੀ ਹੈ ਤਾਂ ਉੱਥੇ ਇਦਾਂ ਦੀਆਂ ਬੱਸਾਂ ਤੁਹਾਨੂੰ ਦੇਖਣ ਨੂੰ ਮਿਲਦੀਆਂ ਨੇ। ਵਿੱਚ ਬੱਸ ਦੇ ਏਸੀ ਲੱਗਾ ਵੱਡਾ, ਤੁਸੀਂ ਦੇਖ ਸਕਦੇ ਹੋ ਪਿੱਛੇ ਵੱਡਾ ਏਸੀ ਲੱਗਾ ਹੈ। ਔਰ ਜਿੱਦਾਂ ਫਿਲਮ ਦੀ ਸ਼ੂਟਿੰਗ ਹੁੰਦੀ ਹੈ ਉੱਥੇ ਤੁਸੀਂ ਇਦਾਂ ਦੀਆਂ ਬੱਸਾਂ ਤੁਹਾਨੂੰ ਦੇਖਣ ਨੂੰ ਮਿਲਦੀਆਂ ਹੋਣਗੀਆਂ। ਤੇ ਪਰ ਅੱਜ ਅਸੀਂ ਤੁਹਾਨੂੰ ਦਿਖਾਣੇ ਇਹ ਬੱਸ ਕਾਹਦੇ ਲਈ ਹੈ। ਇੱਥੇ ਪੜੋ ਪਹਿਲਾਂ, Baba Deep Singh Sewa Dal and welfare society Garhdiwala, Bhai Manjot Singh Talwandi. Baba Deep Singh Seva society ਵਾਲੇ ਨੇ ਕੀ ਬਣਾਇਆ ਹੋਇਆ ਬੱਸ ਦਾ, ਆਜੋ ਤੁਹਾਨੂੰ ਦਿਖਾਉਂਦੇ ਹਾਂ। ਲਾਈਵ ਤਸਵੀਰਾਂ ਬੰਡਾਲਾ ਪਿੰਡ ਤੋਂ, ਜ਼ਿਲ੍ਹਾ ਫਿਰੋਜ਼ਪੁਰ ਤੋਂ ਅਸੀਂ ਦਿਖਾ ਰਹੇ ਹਾਂ। Baba Deep Singh Sewa Dal ਵਾਲਿਆਂ ਨੇ ਜਿੱਦਾਂ ਫਿਲਮ ਦੀ ਸ਼ੂਟਿੰਗ ਹੁੰਦੀ ਆ, ਉਹ ਵੀ ਵੈਨ ਤੁਸੀਂ ਦੇਖੀਆਂ ਹੋਣਗੀਆਂ, ਹਸਪੀਟਲ ਬਣਾਇਆ ਹੈ। ਅੱਗੇ ਆ ਕੇ ਇੱਕ ਵਾਰੀ ਮੈਂ ਕਹੂੰਗਾ ਥੋੜਾ ਵੀਰੋ ਅੱਗੇ ਆ ਕੇ ਨਾ ਥੋੜਾ ਵਿੱਚ ਚੜ ਕੇ ਇੱਥੇ ਪੌੜੀਆਂ 'ਚ ਖੜ ਕੇ ਦਿਖਾ ਦਿਓ। ਪੌੜੀਆਂ 'ਚ ਚੜ ਜਾਓ, ਭਾਵੇਂ ਉੱਪਰ ਲੰਘ ਜਾਓ। ਇੱਕ ਤਰ੍ਹਾਂ ਨਾਲ ਹਸਪੀਟਲ ਬਣਾਤਾ, ਹਰ ਇੱਕ ਚੀਜ਼ ਦਾ ਇੱਥੇ ਟੈਸਟ ਹੁੰਦਾ ਹੈ। ਹੜ੍ਹ ਪੀੜਤ ਇਲਾਕਾ ਹੈ ਜਿਹੜਾ ਇਹ ਫਿਰੋਜ਼ਪੁਰ ਦਾ ਬੰਡਾਲਾ ਪਿੰਡ ਦਾ, ਪਿੰਡ ਵਾਸੀਆਂ ਦੇ ਹੜ੍ਹਾਂ ਦੇ ਘਿਰੇ ਲੋਕਾਂ ਦੇ ਸਾਰੇ ਟੈਸਟ ਇੱਥੇ ਇੱਕ ਤਰ੍ਹਾਂ ਨਾਲ ਲੈਬ ਬਣਾਤੀ ਹੈ। ਔਰ ਇਸ ਲੈਬ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਟੈਸਟ ਫ੍ਰੀ ਆਫ ਕਾਸਟ ਕੀਤੇ ਜਾ ਰਹੇ ਹੈ। ਇਹ ਜਿਹੜੀ ਸੇਵਾ ਹੈ Baba Deep Singh Sewa Dal ਗੜ੍ਹਦੀਵਾਲ ਜਿਹੜੀ ਸੁਸਾਇਟੀ ਬਣਾਈ ਹੋਈ ਹੈ, ਉੱਥੇ ਵੀ ਬਹੁਤ ਵੱਡੀ ਸੇਵਾ ਕਰਦੇ ਆ ਵੀਰ। ਔਰ ਜਿਹੜੇ ਮੁੱਖ ਸੇਵਾਦਾਰ ਹੈ ਭਾਈ ਮਨਜੋਤ ਸਿੰਘ ਜੀ ਤਲਵੰਡੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿਉਂਕਿ ਸਾਰੇ ਸੇਵਾਦਾਰ ਇਕੱਠੇ ਬੈਠੇ ਆ। ਔਰ ਲਗਾਤਾਰ ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਵੱਡੀਆਂ ਵੱਡੀਆਂ ਫਿਲਮਾਂ ਦੀਆਂ ਜਦੋਂ ਸ਼ੂਟਿੰਗਾਂ ਹੁੰਦੀਆਂ ਨੇ, ਉੱਥੇ ਇਦਾਂ ਦੀਆਂ ਬੱਸਾਂ ਦੇਖਣ ਨੂੰ ਮਿਲਦੀਆਂ ਨੇ। ਪਰ ਪੰਜਾਬੀਆਂ ਦੀ ਜਿਹੜੀ ਸੇਵਾ ਕਰਨ ਦੀ ਇੱਕ ਚਿੰਨ੍ਹ ਹੈ ਨਾ, ਇਸ ਓਬੀ ਵੈਨ ਦੇ ਵਿੱਚ ਹਸਪੀਟਲ ਬਣਾਤਾ, ਇੱਕ ਲੈਬ ਬਣਾਤੀ ਹੈ ਤਾਂ ਕਿ ਇੱਥੇ ਫ੍ਰੀ ਆਫ ਕਾਸਟ ਬਿਨਾਂ ਕਿਸੇ ਪੈਸਾ ਲਏ ਹੜ੍ਹਾਂ 'ਚ ਘਿਰੇ ਲੋਕਾਂ ਦੇ ਟੈਸਟ ਕੀਤੇ ਜਾਣ। ਇਹ ਅਗਾਂਹ ਵਧੂ ਸੋਚ Baba Deep Singh Sewa Dal ਦੇ ਜਿਹੜੇ ਨੌਜਵਾਨ ਹੈ ਔਰ ਮੁੱਖ ਸੇਵਾਦਾਰ ਭਾਈ Manjot Singh Talwandi ਹੋਰੀ, ਉਹਨਾਂ ਨੇ ਪਤਾ ਹੈ ਕਿ ਪਾਣੀ ਹੁਣ ਇਦਾਂ ਦਾ ਕਾਲਾ ਹੋ ਗਿਆ, ਫਸਲਾਂ ਬਿਲਕੁਲ ਤਬਾਹ ਹੋ ਗਈਆਂ ਨੇ। ਜਦੋਂ ਤਬਾਹੀ ਫੈਲ ਗਈ ਹੈ, ਬਿਮਾਰੀ ਵੀ ਫੈਲ ਸਕਦੀ ਹੈ। ਸੋ ਬਿਮਾਰੀ ਤੋਂ ਬਚਾਉਣ ਦੇ ਲਈ Baba Deep Singh Sewa Dal ਗੜ੍ਹਦੀਵਾਲ ਉਹ ਸਪੈਸ਼ਲ ਸੇਵਾ ਨਿਭਾ ਰਹੇ ਹੈ। ਸਵਾਗਤ ਕਰਦੇ ਹਾਂ ਬਾਈ ਜੀ ਦਾ। ਸਭ ਤੋਂ ਪਹਿਲਾਂ ਮਨਜੋਤ ਸਿੰਘ ਜੀ, ਸਤਿ ਸ੍ਰੀ ਅਕਾਲ ਬਾਈ ਜੀ। ਬਹੁਤ ਤੁਹਾਡੀ ਸੇਵਾ ਨੂੰ ਦੇਖ ਕੇ ਸਾਡਾ ਵੀ ਦਿਲ ਕੀਤਾ ਤੁਹਾਡੇ ਤੱਕ ਪਹੁੰਚਣ ਦੇ ਲਈ। ਕਿਵੇਂ ਮਨ ਚ ਆਇਆ ਆ ਜਿਹੜਾ ਹਸਪਤਾਲ ਵਾਲਾ ਚੱਲਿਆ? ਬਾਕੀ ਕਿਉਂਕਿ ਲੋਕ ਤਾਂ ਆਟਾ ਦਾਲ ਰੋਟੀ ਚੱਕੀ ਫਿਰਦੇ ਆ, ਅੱਗੋਂ ਲੋਕ ਕਹਿੰਦੇ ਸਾਨੂੰ ਆਹ ਨਹੀਂ ਚਾਹੀਦਾ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲਾਤ ਜਗਤਾਰ ਵੀਰੇ ਤੁਹਾਨੂੰ ਸਾਰਾ ਪਤਾ ਹੀ ਆ ਵੀ ਜੋ ਇਸ ਟਾਈਮ ਹਾਲਾਤ ਬਣੇ ਹੋਏ ਆ।
ਜੀ।
ਇਹ ਜਿਹੜਾ ਏਰੀਆ, ਇਹ ਜਦੋਂ ਸਤਲੁਜ ਦੇ ਵਿੱਚ ਜਦੋਂ ਲੁਧਿਆਣੇ ਦਾ ਪਾਣੀ ਗੰਦਾ ਪੈਂਦਾ ਨਾ ਉਹ ਸਾਰਾ ਹੀ ਹੁਣ ਇੱਥੋਂ ਬੰਨ ਟੁੱਟ ਕੇ ਸਾਰਾ ਹੀ ਲੁਧਿਆਣੇ ਦਾ ਡਾਈਂਗ ਇੰਡਸਟਰੀ ਦਾ ਪਾਣੀ ਜਿਹੜਾ ਇੱਥੇ ਆਣ ਕੇ ਖੜ ਗਿਆ।
ਜੀ, ਬਿਲਕੁਲ।
ਬਾਹਰ ਕਾਲਾ ਪਾਣੀ ਹੋ ਚੁੱਕਾ, ਜਾਨਵਰ ਮਰ ਗਏ, ਮੁਸ਼ਕ, ਬਾਹਰ ਖੜਿਆ ਨਹੀਂ ਜਾ ਰਿਹਾ ਦੁਬਾਰਾ।
ਬਿਲਕੁਲ ਨਹੀਂ ਖੜਿਆ ਜਾ ਰਿਹਾ, ਬਹੁਤ ਮੁਸ਼ਕਲ ਹੈ।
ਤੇ ਇਸ ਕਰਕੇ ਸਾਨੂੰ ਇਹ ਲੱਗਾ ਵੀ ਡੇਂਗੂ, ਮਲੇਰੀਆ ਜਿਵੇਂ ਸੈੱਲ ਜੋ ਇਨਫੈਕਸ਼ਨ ਵਾਇਰਲ ਹੋ ਸਕਦੀ ਆ, ਵੀ ਆਪਾਂ ਉਹਦੇ ਲਈ ਵੀ ਕੋਈ ਨਾ ਕੋਈ ਉਪਰਾਲਾ ਕਰੀਏ।
ਇਨਫੈਕਸ਼ਨ ਹੋ ਰਹੀ ਹੈ ਲੋਕਾਂ ਨੂੰ,
ਫਿਰ ਸਾਡੇ ਕੋਲ ਜਿਹੜੀ ਇਹ ਵੈਨ ਆ, ਇਹ ਆਪਾਂ ਜਦੋਂ ਆਪਾਂ ਰੈਸਕਿਊ ਚੱਲਿਆ ਤੇ ਇਹਦੇ ਵਿੱਚ ਆਪਾਂ ਸਾਡੀਆਂ ਟੀਮਾਂ ਸੌਂਦੀਆਂ ਰਹੀਆਂ ਤੇ ਫਿਰ ਇਹਨੂੰ ਹੀ ਪਿੱਛੇ ਆਪਾਂ ਬਣਾ ਦਿੱਤਾ।
ਜੀ ਜੀ, ਇੱਕ ਲੈਬ ਤਿਆਰ ਕਰਤੀ ਹੈ ਜਿਹੜੀ Baba Deep Singh Sewa Dal ਸੁਸਾਇਟੀ ਗੜਦੀਵਾਲ ਬੜੇ ਪੁਰਾਣੇ ਲੰਮੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਆ। ਭਾਈ Manjot Singh Talwandi ਹੋਰੀ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਿਸ਼ਤੀਆਂ ਦੀ ਜਿਹੜੀ ਸੇਵਾ ਸ਼ੁਰੂ ਕੀਤੀ ਸੀ, ਉਹ Baba Deep Singh Sewa Dal ਵਾਲਿਆਂ ਨੇ ਕੀਤੀ ਸੀ, ਗੜਦੀਵਾਲ ਵਾਲਿਆਂ ਨੇ। ਔਰ ਪੂਰੇ ਪੰਜਾਬ ਦੇ ਜਿੱਥੇ ਜਿੱਥੇ ਕਿਤੇ ਹੜ੍ਹਾਂ ਦੇ ਵਿੱਚ ਲੋੜ ਪਈ 2023 ਦੇ ਵਿੱਚ, ਉਸ ਸਮੇਂ ਇੱਕੋ ਇੱਕ ਸੁਸਾਇਟੀ ਸੀ ਜਿਨ੍ਹਾਂ ਕੋਲ ਕਿਸ਼ਤੀਆਂ ਸੀਗੀਆਂ ਔਰ ਕਿਸ਼ਤੀਆਂ ਵਾਲੇ ਮੈਂ ਵੱਜਣ ਲੱਗ ਗਏ ਸੀਗੇ। ਜਿਵੇਂ ਆਮ ਪੰਜਾਬ 'ਚ ਇੱਕ ਧਾਰਨਾ ਬਣ ਜਾਂਦੀ ਹੈ ਕਿ ਬਾਈ ਕਿਸ਼ਤੀਆਂ ਵਾਲੇ ਆ ਗਏ ਆ, ਹੁਣ ਡਰਨ ਦੀ ਲੋੜ ਨਹੀਂ ਹੈ। ਸੋ Manjot Singh Talwandi ਹੋਰੀ 14 ਅਗਸਤ ਤੋਂ ਇੱਥੇ ਇਸ ਇਲਾਕੇ 'ਚ ਪਾਣੀ ਆ ਰਿਹਾ, ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਦਾ ਬੇਸ ਕੈਂਪ ਬਣਾਏ ਹੋਏ ਆ, ਤਿੰਨ ਚਾਰ ਥਾਵਾਂ ਤੇ ਇਹਨਾਂ ਨੇ ਜਿੱਥੇ ਰੈਸਕਿਊ ਚੱਲ ਰਿਹਾ। ਹੁਣ ਪਾਣੀ ਘਟ ਗਿਆ ਤੇ ਉਸ ਤੋਂ ਬਾਅਦ ਦੂਜਾ ਸਟੈਪ ਇਹਨਾਂ ਨੇ ਇਹ ਬਣਾਇਆ ਕਿ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਉਹਨਾਂ ਦੇ ਜਿਹੜੇ ਟੈਸਟ ਵਗੈਰਾ ਕੀਤੇ ਜਾਣ ਤਾਂ ਕਿ ਕਿਸੇ ਨੂੰ ਇਨਫੈਕਸ਼ਨ ਹੋ ਰਹੀ ਹੈ। ਅਸੀਂ ਹੁਣ ਘਰਾਂ ਦੇ ਵਿੱਚ ਦੇਖ ਕੇ ਆ ਕਿਸੇ ਦੀਆਂ ਲੱਤਾਂ ਖਰਾਬ ਹੋ ਗਈਆਂ। ਮਨਜੋਤ ਭਾਈ, ਕਿਵੇਂ ਲੱਗਦਾ ਹੈ ਜਿਹੜਾ ਇਹ ਹਾਲਾਤ ਬਣੇ ਹੋਏ ਆ ਪਿਛਲੇ 1 ਮਹੀਨੇ ਤੋਂ ਲਗਾਤਾਰ ਤੁਸੀਂ ਲੋਕਾਂ 'ਚ ਵਿਚਰ ਰਹੇ ਹੋ, ਕਿਸ ਚੀਜ਼ ਦੀ ਲੋਕ ਇੱਥੇ ਸੇਵਾ ਲੈ ਕੇ ਆਉਣ? ਕਿਉਂਕਿ ਬਹੁਤ ਲੋਕ ਰਸਤੇ ਸਾਨੂੰ ਮਿਲਦੇ ਆ, ਟਰਾਲੀਆਂ ਦੇ ਵਿੱਚ ਖਾਣ ਪੀਣ ਦਾ ਸਮਾਨ ਭਰ ਲੈਂਦੇ ਆ। ਤੁਸੀਂ ਸੇਵਾ ਦੇ ਵਿੱਚ ਵਿਚਰ ਰਹੇ ਹੋ, ਲੋਕ ਕੀ ਲੈ ਕੇ ਆਉਣਾ ਜੇ ਉਹ ਹੜ੍ਹ ਪੀੜਤਾਂ ਦੀ ਸੇਵਾ ਦੇ ਲਈ ਆਉਣਾ ਚਾਹੁੰਦੇ ਆ?
ਹਾਂਜੀ ਬਿਲਕੁਲ ਬਾਈ ਜੀ, ਰਾਸ਼ਨ ਦੇ ਸਾਨੂੰ ਵੀ ਬਿਲਕੁਲ ਕਾਲਾਂ ਆਉਂਦੀਆਂ, ਰਾਸ਼ਨ ਬਿਲਕੁਲ ਬੰਦ ਕੀਤਾ ਜਾਵੇ, ਅਸੀਂ ਤਾਂ ਬਹੁਤ ਚਿਰਾਂ ਦਾ ਅਪੀਲ ਕਰ ਰਹੇ ਹਾਂ।
ਜੀ।
ਪਸ਼ੂਆਂ ਦਾ ਚਾਰੇ ਦੀ ਲੋੜ ਆ ਤੇ ਸਾਨੂੰ ਦੇਖਣ ਦੀ ਲੋੜ ਆ ਵੀ ਘਰਾਂ ਦੇ ਵਿੱਚ ਕੋਈ ਸਮਾਨ ਜਿਵੇਂ ਕੋਈ ਕਿਸੇ ਦੇ ਕਿਚਨ ਦਾ ਜਾਂ ਕਿਸੇ ਦਾ ਘਰ ਖਰਾਬ ਹੋਇਆ, ਆਪਾਂ ਉਹਦਾ ਮਦਦ ਕਰ ਦਈਏ, ਉਹਨੂੰ ਰਿਪੇਅਰ ਕਰ ਦਈਏ। ਤੇ ਸਭ ਤੋਂ ਮਜ਼ਦੂਰ ਭਾਈਚਾਰੇ ਦੀ ਇਹ ਨੁਕਸਾਨ ਹੋਇਆ ਤੇ ਜਿਹੜਾ ਕਿਸਾਨਾਂ ਦਾ ਹੋਇਆ, ਆਪਾਂ ਉਹਨਾਂ ਨੂੰ ਕਣਕ ਬੀਜ ਕੇ ਦਈਏ, ਜੋ ਉਹਨਾਂ ਦਾ ਸਭ ਤੋਂ ਵੱਡਾ ਨੁਕਸਾਨ ਉਹ ਹੋਇਆ। ਇਹੀ ਬੇਨਤੀਆਂ, ਰਾਸ਼ਨ ਦੁਆਲੇ ਨਾ ਹੋਵੋ, ਰਾਸ਼ਨ ਤਾਂ ਬਿਲਕੁਲ ਹੀ ਬੰਦ ਕਰ ਦਿੱਤਾ ਜਾਵੇ ਕਿਉਂਕਿ ਹਰੇਕ ਪਾਸੇ 6-6 ਮਹੀਨੇ ਦਾ ਰਾਸ਼ਨ ਹੋ ਚੁੱਕਾ ਹੈ।
ਬਿਲਕੁਲ। 30-40 ਦਿਨਾਂ ਤੋਂ, ਮਤਲਬ ਜਦੋਂ ਤੋਂ ਪੰਜਾਬ ਦੇ ਹੜ੍ਹ ਆਏ ਆ, ਤਰਨ ਤਾਰਨ ਆਪਣਾ ਸੁਲਤਾਨਪੁਰ ਲੋਧੀ ਵਾਲੀ ਸਾਈਡ ਹੋ ਗਿਆ ਆ, ਆਪਣਾ ਇਹ ਏਰੀਆ ਹੋ ਗਿਆ ਜਿੱਥੇ ਆਪਾਂ ਮੰਡ ਦੇ ਇਲਾਕੇ ਦੇ ਵਿੱਚ ਹੋ ਗਿਆ, ਔਰ ਇਹ ਜਿਹੜਾ ਇਲਾਕਾ ਹੈ ਫਿਰੋਜ਼ਪੁਰ ਜ਼ਿਲ੍ਹੇ ਦਾ ਬੰਡਾਲਾ ਪਿੰਡ ਹੈ, Harike Pattan ਇੱਥੋਂ ਲਾਗੇ ਪੈ ਜਾਂਦਾ, ਔਰ ਇਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਸੀ, 8-8 10-10 ਫੁੱਟ ਪਾਣੀ ਸੀ। ਕਹਿੰਦੇ Harike Head ਤੋਂ Baba Deep Singh Sewa Dal ਵਾਲੇ ਬਾਈ ਮਨਜੋਤ ਸਿੰਘ ਹੋਰ ਦੀਆਂ ਕਿਸ਼ਤੀਆਂ ਲੋਕਾਂ ਨੇ ਦੱਸਿਆ ਸਾਨੂੰ, ਹੁਣ ਉਧਰ ਜਾ ਕੇ ਆਏ ਆ ਡੇਰਿਆਂ ਤੇ। ਲੋਕੀ ਜ਼ਿਆਦਾਤਰ ਇਹ ਇਦਾਂ ਦਾ ਇਲਾਕਾ ਹੈ ਕਿ ਲੋਕੀ ਨਾ ਪਿੰਡਾਂ ਦੇ ਵਿੱਚ ਘੱਟ, ਆਪਣੀਆਂ ਪੈਲੀਆਂ ਦੇ ਵਿੱਚ, ਡੇਰਿਆਂ ਦੇ ਵਿੱਚ ਜ਼ਿਆਦਾ ਰਹਿੰਦੇ ਆ। ਔਰ ਲੋਕੀ ਕਹਿੰਦੇ ਆ ਵੀ ਜਦੋਂ ਕਿਸੇ ਲੋਕ ਸੇਵਾ ਲੈ ਕੇ ਆਉਂਦੇ ਆ ਤਾਂ ਪਿੱਛੇ ਹੀ ਵੰਡ ਵੁੰਡ ਜਾਂਦੀ ਸੀ, ਪਰ ਸਾਡੇ ਕੋਲ ਕਹਿੰਦੇ ਕਿਸ਼ਤੀਆਂ ਵਾਲੇ ਬਾਈ ਜ਼ਰੂਰ ਪੁੱਛ ਕੇ ਜਾਂਦੇ ਸੀ, ਕਿਸੇ ਚੀਜ਼ ਦੀ ਲੋੜ ਤਾਂ ਨਹੀਂ। ਇਦਾਂ ਦੀ ਸੇਵਾ ਭਾਵਨਾ ਨੂੰ ਦੇਖ ਕੇ ਫਿਰ ਦਿਲ ਕੀਤਾ ਕਿ ਉਹਨਾਂ ਨੂੰ ਮਿਲਿਆ ਜਾਵੇ ਜਿਨ੍ਹਾਂ ਦੀ ਲੋਕ ਚਰਚਾ ਕਰ ਰਹੇ ਆ। ਇਸ ਇਲਾਕੇ 'ਚ ਘੁੰਮੇ, ਕਿਸ਼ਤੀਆਂ ਵਾਲਿਆਂ ਦੀ ਚਰਚਾ ਹੋਈ ਕਿ ਬਾਈ ਕਿਸ਼ਤੀਆਂ ਵਾਲੇ ਸਾਡੇ ਕੋਲ ਆ ਕੇ ਪੁੱਛਦੇ ਸੀ ਜਦੋਂ ਇੱਥੇ 10-10 ਫੁੱਟ ਪਾਣੀ ਸੀ ਕਿ ਬਾਈ ਕਿਸੇ ਚੀਜ਼ ਦੀ ਲੋੜ ਤਾਂ ਨਹੀਂ। 10-10 ਫੁੱਟ ਪਾਣੀ ਦੇ ਵਿੱਚ ਸਿਰਫ ਵੱਡੀਆਂ ਕਿਸ਼ਤੀਆਂ ਹੀ ਚੱਲ ਸਕਦੀਆਂ, ਤੇ ਉਹ ਸੀ Baba Deep Singh Sewa Dal ਗੜ੍ਹਦੀਵਾਲ ਵਾਲਿਆਂ ਦੀਆਂ ਕਿਸ਼ਤੀਆਂ। ਦੂਜੀ ਮਨਜੋਤ ਬਾਈ ਨਾਲ ਗੱਲ ਜਿਹੜੀ ਹੋਈ ਹੈ ਹੁਣ ਇਹ ਕਿ ਆਉਣ ਵਾਲਾ ਟਾਈਮ ਸੇਵਾ ਕਿੱਦਾਂ ਦੀ ਚਾਹੀਦੀ ਹੈ। ਖਾਣ ਪੀਣ ਦੀ ਇੱਥੇ ਲੋੜ ਨਹੀਂ ਹੈ, ਇੱਥੇ ਲੋੜ ਹੈ ਇਹਨਾਂ ਦੀ ਜਿਹੜੀ ਫਾਈਨੈਂਸ਼ੀਅਲ ਸਿਚੁਏਸ਼ਨ ਹੈ ਉਹਨੂੰ ਸੁਧਾਰਨ ਦੀ, ਕਣਕ ਬਚਾਉਣ ਦੀ। ਪਾਣੀ ਹੁਣ ਘਟਣਾ ਸ਼ੁਰੂ ਹੋ ਗਿਆ, ਘਟ ਗਿਆ ਕਾਫੀ ਹੱਦ ਤੱਕ, ਤੇ ਆਉਣ ਵਾਲਾ ਟਾਈਮ ਹੈ ਇਹਨਾਂ ਦੀ ਕਣਕ ਬਚਾਉਣ ਦਾ, ਉਹਦੇ ਵਿੱਚ ਮਦਦ ਕੀਤੀ ਜਾਵੇ। ਡੀਜ਼ਲ ਦੀ ਸੇਵਾ ਤੁਸੀਂ ਕਰ ਸਕਦੇ ਹੋ। ਤੇ ਦੂਜਾ ਨੰਬਰ, ਸਰਕਾਰਾਂ ਕੀ ਕਰਦੀ ਹੈ, ਇੱਕਾ ਦੁੱਕਾ ਲੋਕਾਂ ਦੇ ਨਾਲ ਗੱਲਬਾਤ ਹੋ ਕੇ ਚਲੋ ਜੀ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਲੋਕਾਂ ਦੇ ਨਾਲ ਅਸੀਂ ਗੱਲ ਕਰ ਰਹੇ ਹਾਂ, ਪਰ ਇੱਕ ਨਿਰਪੱਖ ਮੀਡੀਆ ਹੋਣ ਦੇ ਨਾਤੇ ਅਸੀਂ ਸਭ ਉਹਨਾਂ ਲੋਕਾਂ ਕੋਲ ਜਾ ਰਹੇ ਹਾਂ ਜਿਹੜੇ ਦਿਲੋਂ ਲੱਗੇ ਹੋਏ ਆ ਸੇਵਾ ਕਰਨ ਇਹਨਾਂ ਹੜ੍ਹਾਂ ਦੇ ਵਿੱਚ। ਹਰ ਇੱਕ ਉਸ ਇਨਸਾਨ ਨੂੰ ਅਸੀਂ ਮਿਲ ਰਹੇ ਹਾਂ ਜਿਹੜਾ ਭਾਵੇਂ ਤਿਲ ਫੁੱਲ ਜਿੰਨੇ ਜੋਗਾ ਹੈਗਾ, ਜਦੋਂ ਬਾਈ ਮਨਜੋਤ ਹੈ ਪਿਛਲੇ 40 ਦਿਨਾਂ ਤੋਂ ਬਿਨਾਂ ਪਿੰਡ ਜਾਏ ਘਰ ਜਾਏ ਇੱਥੇ ਸੇਵਾ ਕਰ ਰਿਹਾ। ਸਾਡਾ ਇੱਕ ਇਹ ਮਕਸਦ ਬਣਿਆ ਸੀ ਕਿ ਬਾਈ ਮਨਜੋਤ ਨੂੰ ਜ਼ਰੂਰ ਸਾਡੇ ਦਰਸ਼ਕਾਂ ਦੇ ਰੂਬਰੂ ਕਰਾਵਾਂਗੇ, ਤਾਂ ਕਿ ਸੇਵਾ ਭਾਵਨਾ ਵਾਲੇ ਬੰਦੇ ਜਿਹੜੇ ਆਪਣੇ ਮੂੰਹ ਨਾਲ ਨਹੀਂ ਕਿ ਅਸੀਂ ਰੌਲਾ ਪਾ ਕੇ ਅੱਗੇ ਆ ਗਏ ਜੀ ਅਸੀਂ ਆਹ ਕਰਨਾ ਆਹ ਕਰਨਾ, ਨਹੀਂ ਕਰ, ਖੁਦ ਸਾਡੇ ਵਰਗੇ ਚੱਲ ਕੇ ਜ਼ਰੂਰ ਚਾਹੁੰਦੇ ਆ ਕਿ ਬਾਈ ਮਨਜੋਤ ਦੀ ਸੇਵਾ ਇੱਕ ਵਾਰੀ ਆਮ ਲੋਕਾਂ ਤੱਕ ਪਹੁੰਚਾਈ ਜਾਵੇ, ਤਾਂ ਕਿ ਹਰ ਇੱਕ ਨੂੰ ਪਤਾ ਲੱਗੇ। ਅਗਲੇ ਦਿਲੋਂ ਦੂਜੇ ਬੰਦੇ ਨੂੰ ਚਿਣਗ ਲੱਗਦੀ ਹੈ। ਕਹਿੰਦੇ ਮੈਨੂੰ ਲੁਧਿਆਣੇ ਮਨਜੋਤ ਜੀ ਬਾਈ ਮਿਲੇ, ਯੂਪੀ ਦੇ ਬਾਈ ਸੀਗੇ ਉਹ, ਤੇ ਯੂਪੀ ਤੋਂ ਲੁਧਿਆਣੇ ਆ ਕੇ ਕੰਮ ਕਰਦੇ ਸੀ। ਅੱਜ ਉਹ ਇੱਥੇ ਸੇਵਾ ਲੈ ਕੇ ਆਏ ਹੋਏ ਆ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਾਈ ਤੈਨੂੰ ਕਿਵੇਂ ਦਿਲ ਕੀਤਾ ਤੇਰਾ?
ਹਾਂ,
ਕਹਿੰਦਾ ਯਾਰ ਮੈਂ ਯਹਾਂ ਪੇ ਪੰਜਾਬੀਆਂ ਕੋ ਦੇਖ ਦੇਖ ਕੇ ਨਾ ਮੇਰਾ ਵੀ ਦਿਲ ਕੀਆ ਮੈਂ ਸੇਵਾ ਕਰੂੰ। ਸਹਾਰਨਪੁਰ ਤੋਂ ਲੈ ਕੇ ਆਇਆ ਔਰ ਦੋ ਤਿੰਨ ਟੈਂਪੂ ਲੈ ਕੇ।
ਬਹੁਤ ਆਏ।
ਕਹਿੰਦਾ ਮੈਂ ਲੁਧਿਆਣੇ ਪੰਜਾਬ ਚ ਆ ਕੇ ਸਿੱਖਿਆ ਵੀ ਸੇਵਾ ਵੀ ਚਾਹੀਦੀ ਹੈ।
ਸੇਵਾ ਵੀ ਚਾਹੀਦੀ।
ਮਨਜੋਤ ਬਾਈ, ਪਛਾਣ ਕਿਵੇਂ ਹੁੰਦੀ ਹੈ ਹੁਣ ਇੱਥੇ? ਮਤਲਬ ਕਈ ਖੋਹਾਂ ਵੀ ਹੁੰਦੀਆਂ ਨੇ ਕਈ ਇਲਾਕਿਆਂ ਦੇ ਵਿੱਚ ਨਾ, ਮਤਲਬ ਜਿਹੜੇ ਸੇਵਾ ਲੈ ਕੇ ਆਉਂਦੇ ਆ ਲੋਕ ਕਹਿੰਦੇ ਆ ਯਾਰ ਧੱਕਾ ਵੀ ਬਹੁਤ ਕਰਦੇ ਆ ਲੋਕ। ਹੁਣ ਤੁਸੀਂ ਵਿਚਰ ਰਹੇ ਹੋ, ਪਿੱਛੇ ਲੋਕ ਬੜੇ ਪੁੱਛਦੇ ਆ, ਫੋਨ ਕਰਦੇ ਆ, ਸਾਨੂੰ ਵੀ ਫੋਨ ਆਉਂਦੇ ਆ ਮੀਡੀਆ ਹੋਣ ਦੇ ਨਾਤੇ ਵੀ ਯਾਰ ਕਿਵੇਂ ਅਸੀਂ ਮਤਲਬ ਪਹਿਚਾਣ ਕਰੀਏ ਵੀ ਯਾਰ ਇਹ ਲੋੜਵੰਦ ਲੋਕ ਨੇ। ਪਹਿਚਾਣ ਤੁਸੀਂ ਤਾਂ ਵਿਚਰ ਰਹੇ ਹੋ ਇਹਨਾਂ ਦੇ ਵਿੱਚ, ਅਸਲੀ ਸੇਵਾ ਸਹੀ ਹੱਥਾਂ 'ਚ ਪਹੁੰਚੇ ਉਹਦਾ ਕੀ ਢੰਗ ਕਿਵੇਂ ਕੀਤਾ ਜਾਵੇ?
ਉਹਦਾ ਜਗਤਾਰ ਬਾਈ ਜੀ ਇਹ ਗੱਲ ਆ ਵੀ ਆਪਾਂ ਨਾ ਸਿੱਟ ਕੇ, ਕਈ ਵਾਰ ਸਾਡੇ ਭਰਾ ਨਾ ਸਿੱਟ ਕੇ ਜਾਣ ਵਾਲੀ ਗੱਲ ਕਰਦੇ ਰਾਸ਼ਨ। ਅਸੀਂ ਤਾਂ ਇਹ ਗੱਲ ਕਰਦੇ ਹਾਂ ਨਾ ਵੀ ਜੇ ਤੁਸੀਂ ਕੋਈ ਚੀਜ਼ ਲੈ ਕੇ ਆਏ ਤਾਂ ਗਰਾਊਂਡ ਤੇ ਘੁੰਮੋ, ਫੀਲਡ 'ਚ ਰਹੋ, ਦੇਖੋ ਕਿਹੜੀ ਚੀਜ਼ ਦੀ ਲੋੜ ਆ, ਫਿਰ ਉਹਨੂੰ ਚੀਜ਼ ਉਹ ਦਿਓ।
ਬਿਲਕੁਲ।
ਵੀ ਐਦਾਂ ਕਈ ਵਾਰੀ ਕਿ ਲੋਕ ਦੂਰੋਂ ਆਉਂਦੇ ਆ, ਥੱਕੇ ਹੁੰਦੇ ਆ, ਉਹ ਕਹਿੰਦੇ ਆ ਸਿੱਟਣ ਵਾਲੀ ਗੱਲ ਹੀ ਕਰਦੇ।
ਮਤਲਬ 10 ਦਿਨ ਇਕੱਠਾ ਕਰਨ ਤੇ ਲਾ ਲੈਣਗੇ, ਵੰਡਣ ਲੱਗੇ ਇੱਕ ਦਿਨ ਨਹੀਂ ਲਾਉਂਦੇ।
ਹਾਂ, ਵੰਡਣ ਲੈ ਕੇ ਇੱਕ ਦਿਨ ਨਹੀਂ ਲਾਉਂਦੇ। ਬਸ ਆਹ ਸਿਸਟਮ ਸਾਡੇ ਲੋਕਾਂ ਦਾ ਥੋੜਾ ਜਿਹਾ, ਇਹ ਤੋਂ ਆਪਾਂ ਪਿੱਛੇ ਰਹੇ ਤਾਂ ਬਹੁਤ ਨਜਾਇਜ਼ ਹੋਈ, ਤਾਂ ਬਹੁਤ ਨਜਾਇਜ਼।
ਵੈਸੇ ਤੁਹਾਡੇ ਹਿਸਾਬ ਦੇ ਨਾਲ ਕੀ ਲੱਗਦਾ ਵੀ ਲੋੜਵੰਦਾਂ ਤੱਕ ਪ੍ਰੋਪਰ ਸੇਵਾ ਪਹੁੰਚ ਗਈ ਹੋਏਗੀ ਸਾਰਿਆਂ ਤੱਕ?
ਹਾਂ, ਰੋਜ਼ ਲੋੜਵੰਦਾਂ ਤੱਕ ਤਾਂ ਹਰੇਕ ਤੇ ਪਹੁੰਚ ਗਈ। ਇਹ ਤਾਂ ਹੁਣ ਜੋ ਮਰਜ਼ੀ ਕਹੀ ਜਾਣ ਵੀ ਸਾਡੇ ਤੱਕ ਕੋਈ ਪਹੁੰਚਾ ਨਹੀਂ, ਹਰੇਕ ਲੋੜਵੰਦ ਤੱਕ ਸਮਾਨ ਪਹੁੰਚ ਚੁੱਕਾ, ਹਰੇਕ ਲੋੜਵੰਦ ਤੱਕ। ਘਰ ਰਾਸ਼ਨ 6-6 ਮਹੀਨੇ ਦਾ ਪਿਆ ਹੋਊ।
ਬਿਲਕੁਲ ਬਿਲਕੁਲ। ਹੁਣ ਤੁਸੀਂ ਜਿੱਦਾਂ ਹੁਣ ਹੜ੍ਹ ਪੀੜਤਾਂ ਦੀ ਇੱਧਰ ਮਦਦ ਲਈ ਪਹੁੰਚੇ ਹੋ, ਤੁਹਾਡੇ ਤਾਂ ਪਰਿਵਾਰ ਬੜਾ 300-400 ਜੀਆਂ ਦਾ ਪਿੱਛੇ, ਉੱਥੇ ਫਿਰ ਕਿਵੇਂ ਚੱਲ ਰਿਹਾ ਕੰਮ?
ਹਾਂ, ਸਾਡੇ ਪੁਰਸ਼ੋਤਮ ਭਾਜੀ ਜੋ ਆਪਣੇ ਹੈਗੇ ਉਹ ਦੇਖਣ ਦੇ ਸਾਰਾ ਕੁਝ, ਉਹ ਪਿੱਛੇ ਕਾਰਜ ਕਰਦੇ ਆ।
ਗੜਦੀਵਾਲ ਭਾਜੀ ਦਾ ਮਤਲਬ ਤੁਹਾਡਾ ਗੜਦੀਵਾਲ ਮੇਨ ਆ,
ਗੜਦੀ ਵਾਲਾ ਬਾਘਾ ਪਿੰਡ ਆ ਲਾਗੇ ਜਿੱਥੇ ਆਸ਼ਰਮ ਆ।
Baba Deep Singh Sewa Dal ਇਹਨਾਂ ਦਾ ਬਾਈ ਜੀ ਹੋਰਾਂ ਨੇ ਉੱਥੇ ਹਸਪੀਟਲ ਵੀ ਬਣਾਇਆ ਹੋਇਆ ਗੜਦੀਵਾਲ ਨੇੜੇ ਬਾਘਾ ਪਿੰਡ ਆ ਉੱਥੇ ਗੜਦੀਵਾਲ ਦੇ ਲਾਗੇ। ਮਤਲਬ ਬੜਾ ਵੱਡਾ ਪਰਿਵਾਰ ਹੈ ਜਿਨ੍ਹਾਂ ਦੀ ਇਹ ਸੇਵਾ ਕਰਦੇ ਆ। ਬਹੁਤ ਉਹ ਲੋਕ ਜਿਨ੍ਹਾਂ ਨੂੰ ਕੀੜੇ ਪੈ ਜਾਂਦੇ ਆ ਜਿਨ੍ਹਾਂ ਦੇ, ਉਹਨਾਂ ਨੂੰ ਵੀ ਚੁੱਕ ਕੇ ਆਪਣੇ ਹੱਥਾਂ ਨਾਲ ਉਹਨਾਂ ਦੇ ਕੀੜੇ ਕੱਢਣੇ। ਦਿਲੋਂ ਸੇਵਾ ਕਰਨ ਵਾਲੇ ਇਨਸਾਨ ਹੈ। ਸੇਵਾ ਉਸ ਪਰਮਾਤਮਾ ਨੂੰ ਆਪਾਂ ਦੇ ਲਈ ਕਰਦੇ ਆ, ਕਿਸੇ ਨੂੰ ਦਿਖਾਉਣ ਦੇ ਲਈ ਨਹੀਂ ਕਰਦੇ। ਇਹ ਕਿੱਦਾਂ ਦੇ ਇਨਸਾਨ ਨੇ ਉਹ ਲੋਕ ਜਾਣਦੇ ਆ ਜਿਹੜੇ ਇਹਨਾਂ ਨਾਲ ਵਰਤਦੇ ਆ, ਜਿਹੜੇ ਇਹਨਾਂ ਨੂੰ ਮਿਲਦੇ ਆ। ਸੋ ਮੈਂ ਵੀ ਨਹੀਂ ਚਾਹੁੰਦਾ ਕਿ ਉਹ ਜਿਹੜੀ ਇਹਨਾਂ ਦੀ ਸੇਵਾ ਉਹ ਖਰਾਬ ਹੋਵੇ। ਆਪਣੇ ਸਾਹਮਣੇ ਲੋਕਾਂ ਦੇ ਉਹ ਗੱਲ ਕਹਿ ਕੇ ਪਿੱਠ ਪਿੱਛੇ ਗੱਲ ਹੋਰ ਹੁੰਦੀ ਹੈ, ਸਾਹਮਣੇ ਬਹਿ ਕੇ ਜੇ ਮੈਂ ਇਹਨਾਂ ਦੀ ਇਹ ਵਡਿਆਈ ਕਰਾਂ ਤਾਂ ਇਹਨਾਂ ਦੀ ਸੇਵਾ ਖਰਾਬ ਕਰਨ ਵਾਲੀ ਗੱਲ ਹੋਏਗੀ। ਇਹ ਦਿਲੋਂ ਸੇਵਾ ਕਰਨ ਵਾਲੇ ਇਨਸਾਨ ਹੈ। ਮਨਜੋਤ ਬਾਈ, ਇੱਕ ਮੈਨੂੰ ਹੋਰ ਗੱਲ ਦੱਸੋ, ਜਿਹੜੀ ਇੱਥੇ ਮਤਲਬ ਹੁਣ ਲੋਕਾਂ ਦੀ ਜਿਹੜੀ ਮੁਸ਼ਕਲ ਚੱਲ ਰਹੀ ਹੈ, ਜਿਵੇਂ ਹੁਣ ਪਾਣੀ ਤਾਂ ਲੈ ਜਾਏਗਾ ਇਹਨਾਂ ਦਾ ਪਾਣੀ, ਮੈਨੂੰ ਲੱਗਦਾ ਹੁਣ ਘਟਣਾ ਖਤਮ ਹੋਣਾ ਹੈ, 5-10 ਦਿਨਾਂ ਤੱਕ ਪਾਣੀ ਖਤਮ ਹੋ ਜਾਏਗਾ। ਜੇ ਇਹਨਾਂ ਦੀ ਕਣਕ ਦੀ ਬਿਜਾਈ ਨਾ ਹੋਈ, ਮਤਲਬ ਵੀ ਇਹ ਤਾਂ ਪਾਣੀ ਸਿੱਲ ਨਹੀਂ ਜਾਣੀ ਹੈਗੀ, ਮਹੀਨਾ ਡੇਢ ਮਹੀਨਾ ਤਾਂ ਇਹਦਾ ਇਹੀ ਨਿਕਲ ਜਾਏਗਾ।
ਹਾਂਜੀ,
ਜੇ ਕਣਕ ਦੀ ਬਿਜਾਈ ਨਾ ਹੋਈ ਤੇ ਫਿਰ ਤੁਹਾਡੀ ਜਿਹੜੀ ਸੰਸਥਾ ਹੈ ਉਹ ਅਗਲੇ ਕੀ ਪ੍ਰਬੰਧ ਮਤਲਬ ਸੋਚ ਰਹੀ ਹੈ ਮਨ 'ਚ ਕਿ ਤੁਹਾਡੇ ਜਿਵੇਂ ਚਲੋ ਜੇ ਬਿਜਾਈ ਹੋ ਗਈ ਫਿਰ ਤਾਂ ਜ਼ਿੰਮੇਵਾਰੀ ਤੁਹਾਡੀ ਖਤਮ ਹੋ ਗਈ।
ਹਾਂਜੀ,
ਜੇ ਉਹਨਾਂ ਦੀ ਜਿਵੇਂ ਹੁਣ ਪਾਣੀ ਖੜਾ ਹੈ ਪਿੱਛੋਂ, ਅੱਜ ਵੀ ਥੋੜਾ ਥੋੜਾ 3-4-4 ਉਂਗਲਾਂ ਲੋਕਾਂ ਨੇ ਗੇਜਾਂ ਬਣਾਈਆਂ ਨੇ ਘਰਾਂ 'ਚ ਹੀ, ਉਹ ਲਾ ਰੱਖੇ ਨੇ ਨਿਸ਼ਾਨ ਕੰਧਾਂ ਤੇ।
ਹਾਂ,
ਤੇ ਅੱਜ ਦੱਸ ਰਹੀ ਕਹਿੰਦੇ ਜਾਂ ਹੁਣ ਦੁਪਹਿਰ ਤੋਂ ਬਾਅਦ 4-4 ਉਂਗਲ ਪਾਣੀ ਵੱਧ ਗਿਆ, ਪਿੱਛੋਂ 5000 ਕਿਸੇ ਨੇ ਛੱਡਤਾ ਕਿ ਉਸ ਉਹਦੇ ਨਾਲ ਵੱਧ ਗਿਆ ਥੋੜਾ ਜਿਹਾ। ਵੈਸੇ ਤੁਹਾਨੂੰ ਲੱਗਦਾ ਕਣਕ ਇਹਨਾਂ ਦੀ ਬੀਜ ਜੇਗੀ?
ਹੋ ਜਾਣੀ, ਬੀਜ ਹੋ ਜਾਣੀ, ਟਾਈਮ ਹੈਗਾ ਹਜੇ ਤੱਕ, ਕਿਉਂਕਿ ਹੁਣ ਪਿੱਛੋਂ ਵੀ ਬਰਸਾਤਾਂ ਘਟ ਚੁੱਕੀਆਂ ਤੇ ਹੁਣ ਹਾਂ ਪਾਣੀ ਘਟ ਗਿਆ ਥੋੜਾ, ਤੇ ਪਿੱਛੋਂ ਬਿਆਸ ਤੋਂ ਵੀ ਘਟ ਰਿਹਾ ਆ ਤੇ ਸਤਲੁਜ ਚ ਥੋੜਾ ਜ਼ਿਆਦਾ ਆ ਰਿਹਾ।
ਹਾਂ, ਪਹਾੜੀ ਪਾਣੀ ਜਿਹੜਾ ਘਟ ਗਿਆ।
ਬਾਕੀ ਪਾਣੀ ਘਟ ਜਾਣਾ, ਬੀਜ ਹੋ ਜਾਣੀਆਂ ਕਣਕਾਂ। ਪਰ ਚਲੋ ਜਿੱਥੇ ਰੇਤਾ ਪੈ ਗਈ ਹੈ ਕਈਆਂ ਦਰਿਆ ਦੇ ਲਾਗੇ, ਉੱਥੇ ਨਾ ਨਹੀਂ ਬੀਜ ਹੋਣੀ, ਉੱਥੇ ਥੋੜਾ ਰਹਿ ਜਾਊਗੀ।
ਹੂੰ ਹੂੰ ਦਰਿਆ ਦੇ ਲਾਗੇ ਦਾ ਮਤਲਬ ਵੈਸੇ ਵੀ ਪਾਣੀ ਬਹੁਤ ਲੇਟ ਜਾ ਕੇ ਸਿੱਲ ਘਟਣੀ ਹੈ।
ਹਾਂ, ਉਹ ਘਟਣੀ ਹੈ, ਘਟਣੀ ਹੈ।
ਤੇ ਜਿਵੇਂ ਸਰਕਾਰਾਂ ਕਹਿ ਰਹੀਆਂ ਨੇ ਕਿ ਭਈ ਜਿਸ ਦਾ ਖੇਤ ਉਸ ਦਾ ਰੇਤ, ਇੱਥੇ ਤਾਂ ਰੇਤਾ ਤਾਂ ਹੈ ਹੀ ਨਹੀਂ ਕਿਤੇ, ਇੱਥੇ ਤਾਂ ਫਸਲਾਂ ਹੀ ਖਰਾਬ ਹੋਈਆਂ ਲੱਗਦੀਆਂ ਨੇ ਜਿੰਨੀਆਂ ਦੇਖਦੇ ਆ।
ਹਾਂ, ਜਿੰਨੇ ਇੱਥੇ ਫਸਲ।
ਤੇ 20,000 ਰੁਪਏ ਕਿੱਲੇ ਦਾ ਜਿਹੜਾ ਹਰਜਾਨਾ ਦੇ ਰਹੀਆਂ ਨੇ ਸਰਕਾਰਾਂ, ਉਹ ਖਰਚੇ 'ਚ ਹੀ ਲੱਗ ਜਾਣਾ। ਵੈਸੇ ਤਾਂ ਕਈ ਘਰਾਂ 'ਚ ਅਸੀਂ ਜਾ ਕੇ ਆ, ਕਹਿੰਦੇ ਵੀ ਇਦਾਂ ਇਹਨਾਂ ਦਾ ਸਾਡਾ ਖਰਚਾ ਹੀ ਹੋ ਗਿਆ, ਕਰਜ਼ਾ 'ਚ ਮਾਰੇ ਪਏ ਆ ਲੋਕ।
ਮੇਨ ਗੱਲ ਹੈ ਦਿਲੋਂ ਸੇਵਾ ਕਰਨ ਦੀ ਤੇ ਦਿਖਾਵਾ ਨਾ ਕਰਨ ਦੀ। ਉਹ ਚਿੰਨ੍ਹ ਮੈਂ ਦੇਖੀ ਹੈ ਬਾਈ Manjot Talwandi ਹੋਰਾਂ ਦੇ ਅੰਦਰ ਔਰ ਸਲੂਟ ਬਣਦਾ ਇਹਨਾਂ ਦੀ ਸੇਵਾ ਨੂੰ। ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਲਈ ਇੰਨਾ ਕੁ ਟਾਈਮ ਦਿੱਤਾ, ਕੀਮਤੀ ਸਮਾਂ ਤੁਹਾਡਾ। ਸਾਰੇ ਤੁਸੀਂ ਇਲਾਕੇ 'ਚ ਘੁੰਮ ਰਹੇ ਹੋ ਔਰ ਪੂਰੀ ਤੁਹਾਡੀ ਸਮੁੱਚੀ ਟੀਮ ਹੈ ਜਿਹੜੀ ਦਿਲੋਂ ਕੰਮ ਕਰ ਰਹੀ ਹੈ।
ਧੰਨਵਾਦ।
ਔਰ ਐਦਾਂ ਦੀ ਸੇਵਾ ਜਦੋਂ ਲੋਕਾਂ ਦੇ ਮੂੰਹੋਂ ਸੁਣਦੇ ਆ, ਹੁਣ ਅਸੀਂ ਡੇਰਿਆਂ ਤੇ ਜਾ ਕੇ ਆਏ ਆ, ਲੋਕੀ ਕਹਿੰਦੇ ਆ ਬਈ ਯਾਰ ਕਿਸ਼ਤੀਆਂ ਵਾਲੇ ਸਾਡੇ ਕੋਲ, ਅਸੀਂ ਪੁੱਛਿਆ ਕਿ ਤੁਹਾਡੇ ਕੋਲ ਸਭ ਤੋਂ ਪਹਿਲਾਂ ਕੌਣ ਪਹੁੰਚਿਆ? ਕਹਿੰਦੇ ਜੀ ਰੈਸਕਿਊ ਦੇ ਲਈ ਸਾਡੇ ਸਰਕਾਰ ਤੋਂ ਪਹਿਲਾਂ ਪਹੁੰਚੇ ਕਿਸ਼ਤੀਆਂ ਵਾਲੇ। ਮੈਂ ਕਿਹਾ ਜੀ ਕਿਸ਼ਤੀਆਂ ਵਾਲੇ ਕੌਣ? ਕਹਿੰਦੇ ਬਾਬਾ ਦੀਪ ਸਿੰਘ ਸੁਸਾਇਟੀ ਵਾਲੇ। ਕਈਆਂ ਨੂੰ ਕਿਉਂਕਿ ਪ੍ਰੋਪਰ ਨਾਮ ਨਹੀਂ ਪਤਾ, ਇੱਕ ਅਗਲੇ ਨੂੰ ਇੰਨਾ ਕੁ ਪਤਾ ਬਾਬਾ ਦੀਪ ਸਿੰਘ Seva ਦਲ ਵਾਲੇ, ਕੋਈ ਦੀਪ ਸੁਸਾਇਟੀ ਵਾਲੇ, ਬਾਬਾ ਦੀਪ ਸਿੰਘ Seva ਦਲ, ਬਾਬਾ ਦੀਪ ਸਿੰਘ ਸੁਸਾਇਟੀ ਵਾਲੇ। ਸੋ ਅੱਜ ਤੁਹਾਨੂੰ ਆਪਾਂ ਦੱਸ ਦਈਏ ਕਿ Baba Deep Singh Sewa Dal ਸੁਸਾਇਟੀ ਹੈ ਜਿਹੜੀ ਰਜਿਸਟਰਡ ਗੜ੍ਹਦੀਵਾਲ, ਬਾਈ Manjot Singh Talwandi ਹੋਰੀ ਮੁੱਖ ਸੇਵਾਦਾਰ ਹੈ, ਸੇਵਾ ਨਿਭਾ ਰਹੇ ਹੈ ਤਨੋਂ ਮਨੋਂ ਧਨੋਂ। ਪਿਛਲੇ 40 ਦਿਨਾਂ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਜਾ ਕੇ ਸਭ ਤੋਂ ਮੇਨ ਕੰਮ ਇਹਨਾਂ ਦਾ ਰੈਸਕਿਊ ਕਰਨਾ। ਹੜ੍ਹਾਂ 'ਚ ਫਸੇ, ਆਲੇ ਦੁਆਲੇ ਪਾਣੀ ਫੈਲ ਗਿਆ, ਉਹਨਾਂ ਨੂੰ ਪਾਣੀ 'ਚੋਂ ਬਾਹਰ ਕੱਢਣਾ ਮੇਨ ਕੰਮ ਹੈ ਇਹਨਾਂ ਦਾ, ਰੈਸਕਿਊ ਕਰਨਾ। ਉਸ ਤੋਂ ਬਾਅਦ ਜੇ ਕਿਤੇ ਮੰਨ ਲਓ ਕਿਸੇ ਨੇ ਕਹਿਤਾ ਯਾਰ ਮੈਂ ਨਹੀਂ ਨਿਕਲਣਾ ਇੱਥੋਂ, ਮੈਂ ਜੇ ਇੱਥੇ ਡਿਊਟੀ ਦੇਣੀ ਹੈ, ਤਾਂ ਉਹਦੇ ਲਈ ਚਲੋ ਇਹਨਾਂ ਕੋਲ ਇੰਨਾ ਕੁ ਪ੍ਰਮਾਤਮਾ ਨੇ ਦਿੱਤਾ ਹੈ, ਡੋਨਰ ਜਿਹੜੇ ਇਹਨਾਂ ਦੇ ਨਾਲ ਜੁੜੇ ਹੈ ਵਿਦੇਸ਼ਾਂ ਚੋਂ, ਦੇਸ਼ ਚੋਂ, ਪੰਜਾਬ ਚੋਂ, ਇਹਨਾਂ ਕੋਲ ਬਹੁਤ ਕੁਝ ਪ੍ਰਮਾਤਮਾ ਨੇ ਇਹਨਾਂ ਨੂੰ ਟੱਚ 'ਚ ਲੈ ਕੇ ਆਂਦਾ ਹੈ। ਇਹਨਾਂ ਕੋਲ ਆਪਣਾ ਰਾਸ਼ਨ ਵੀ ਇੰਨਾ ਕੁ ਹੁੰਦਾ ਕਿ ਉਹ ਲੋਕਾਂ ਤੱਕ ਪਹੁੰਚਾ ਆਉਂਦੀ ਹੈ। ਜਿਹੜੇ ਲੋਕ ਕਹਿ ਦਿੰਦੇ ਆ ਕਿ ਬਾਈ ਯਾਰ ਕਿਸ਼ਤੀਆਂ ਵਾਲੇ ਮੇਰਾ ਸਮਾਨ ਨਹੀਂ ਲੱਦ ਕੇ ਲੈ ਕੇ ਗਏ, ਬਾਈ ਤੁਹਾਡਾ ਕਿਸੇ ਨੇ ਉਹਨਾਂ ਦਾ ਠੇਕਾ ਨਹੀਂ ਲਿਆ ਹੁੰਦਾ, ਕਿਉਂਕਿ ਬਾਈ ਇਹਨਾਂ ਕੋਲ ਆਪਣਾ ਹੀ ਸਮਾਨ ਵਾਧੂ ਪਿਆ। 2-2.5 ਲੱਖ ਦਾ ਰੋਜ਼ ਘਰੋਂ ਸੰਸਥਾ ਤੋਂ ਸਮਾਨ ਲੈ ਕੇ ਚੱਲਦੇ ਆ ਤੇ ਉਹ ਵੀ ਤਾਂ ਇਹਨਾਂ ਨੇ ਵੰਡਣਾ ਹੈ, ਉਹਦਾ ਵੀ ਹਿਸਾਬ ਕਿਤਾਬ ਜਿਹੜੇ ਡੋਨਰ ਹੈ ਉਹਨਾਂ ਨੂੰ ਦੇਣਾ, ਸੇਵਾ ਕਰਦੇ ਆ ਜਿਹੜੇ ਲੋਕ ਉਹਨਾਂ ਨੂੰ ਦੇਣਾ ਹੁੰਦਾ ਹੈ। ਤੇ ਜਦੋਂ ਆਪਾਂ ਪਿੰਡ ਦੇ ਵਿੱਚੋਂ 2-4 ਲੱਖ ਰੁਪਏ ਦਾ ਰਾਸ਼ਨ ਇਕੱਠਾ ਕਰ ਲਿਆ ਤੇ 50,000 ਦੀ 25,000 ਦੀ ਆਪਾਂ ਕਿਸ਼ਤੀ ਵੀ ਇਕੱਠੀ ਕਰ ਸਕਦੇ ਹਾਂ। ਉਹ ਬਾਅਦ ਦੀਆਂ ਗੱਲਾਂ, ਵਿਵਾਦ 'ਚ ਨਹੀਂ ਪੈਣਾ ਚਾਹੁੰਦੇ। ਚਲੋ ਬਾਈ ਮਨਜੋਤ ਸਿੰਘ ਦੀ ਸੇਵਾ ਨੂੰ ਇੱਕ ਵਾਰ ਫਿਰ ਸਲੂਟ ਕਰਦੇ ਹਾਂ ਤੇ ਠੀਕ ਹੈ ਬਾਈ ਜੀ ਮਨਜੋਤ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ, ਧੰਨਵਾਦ।
ਸਤਿ ਸ੍ਰੀ ਅਕਾਲ।
ਕਿੰਨੇ ਵਜੇ ਆਏ?